ਤਰੀਕ ਸੀਗੀ, ਕੀ ਗੱਲਬਾਤ ਹੋਈ ਅੱਜ?
ਤਰੀਕ ਬਸ ਉਹੀ ਰੂਟੀਨ ਦਾ ਜੋ ਸਿਸਟਮ ਹੈ, ਜੋ ਮਾਨਯੋਗ ਕੋਰਟ ਦੀ ਮਰਿਆਦਾ, ਉਹਦੇ ਅਨੁਸਾਰ ਚੱਲੀ ਜਾਂਦਾ। ਤੇ ਜਿੱਥੋਂ ਤੱਕ ਦੋਸ਼ੀਆਂ ਦੀ ਗੱਲ ਹੈ, ਉਹਨਾਂ ਚੋਂ ਦੋ ਫਿਜ਼ੀਕਲ ਪੇਸ਼ ਹੋਏ ਨੇ ਅੱਜ, ਪਵਨ ਤੇ ਦੂਸਰਾ ਕਿਹੜਾ?
ਪਵਨ ਬਿਸ਼ਨੋਈ।
ਹਾਂ।
ਤੇ ਨਸੀਬ।
ਬਾਕੀ ਵੀਸੀ ਰਾਹੀਂ ਸਾਰਿਆਂ ਦੀ ਪੇਸ਼ੀ ਹੋਈ ਹੈ। ਤੇ ਬਾਕੀ ਜਿਹੜੀਆਂ ਆਪਣੇ ਵੱਲੋਂ ਕੋਸ਼ਿਸ਼ਾਂ ਨੇ, ਜਿੱਦਾਂ ਕੋਈ ਜਸਟਿਸ ਦੇ ਵਿੱਚ ਜੋ ਲੋੜੀਂਦੇ ਡਾਕੂਮੈਂਟ ਹੈ ਨਾ, ਜੋ ਆਪਾਂ ਇਨਵੈਸਟੀਗੇਸ਼ਨ ਪੱਖ ਤੋਂ ਵੀ ਮੰਗਦੇ ਹਾਂ, ਉਹਨਾਂ ਦੇ ਵਿੱਚ ਥੋੜ੍ਹੀ ਬਹੁਤੀ ਦੇਰ ਹੁੰਦੀ ਹੈ। ਮਤਲਬ ਉਹਦੇ ਲਈ ਵੀ ਸਾਨੂੰ ਕੋਰਟ ਦਾ ਆਸਰਾ ਲੈਣਾ ਪੈਂਦਾ, ਜਿਹੜੇ ਕਿ ਖੁਦ ਬਖੁਦ ਹੋਣੇ ਚਾਹੀਦੇ ਸੀ ਹੁਣ ਤੱਕ। ਚਲੋ, ਜੋ ਵੀ ਆਪਾਂ ਰਿਕੁਐਸਟ ਹੀ ਕਰ ਸਕਦੇ ਹਾਂ, ਹੈ ਨਾ। ਤਾਂ ਫਿਰ ਅਸੀਂ ਅਦਾਲਤ ਨੂੰ ਬੇਨਤੀ ਕੀਤੀ ਅੱਜ ਕਿ ਜਿਹੜੀ ਜਿੱਦਾਂ ਉਹਨਾਂ ਦੀ ਕੋਈ ਇੰਟਰਵਿਊ ਨਾਲ ਸੰਬੰਧਿਤ ਜਿੰਨੇ ਕੋਈ ਐਵੀਡੈਂਸ ਹੈ ਜਾਂ ਉਹਨਾਂ ਤੋਂ ਕੋਈ ਐਫੀਡੈਵਿਟ ਲੈਣਾ, ਉਹ ਲਿਆ ਜਾਵੇ, ਪਰੰਤੂ ਹੁਣ ਤੱਕ ਨਹੀਂ ਲਿਆ ਗਿਆ। ਅੱਜ ਅਸੀਂ ਕੋਰਟ ਅੱਗੇ, ਮਾਨਯੋਗ ਅਦਾਲਤ ਅੱਗੇ ਗੁਹਾਰ ਲਾਈ ਇਸ ਗੱਲ ਦੀ।
ਭਰੋਸਾ ਹੈਗਾ ਗਾ ਜਿਹੜਾ ਜਸਟਿਸ ਮਿਲਣਾ ਚਾਹੀਦਾ ਜੀ, ਪੁਲਿਸ ਨੇ ਕਾਰਵਾਈ ਸਹੀ ਢੰਗ ਨਾਲ ਕੀਤੀ ਹੈਗੀ ਹੁਣ ਤੱਕ?
ਬੇਟਾ, ਭਰੋਸੇ ਦੀ ਤਾਂ ਹੁਣ ਇਹ ਗੱਲ ਹੈ, ਜੇ ਹੁਣ ਭਰੋਸਾ ਹੈਗਾ ਫਿਰ ਹੀ ਆਪਾਂ ਕੋਰਟ ਤੁਰੇ ਫਿਰਦੇ ਹਾਂ। ਕਮ ਸੇ ਕਮ ਅਦਾਲਤਾਂ ਤੋਂ ਤਾਂ ਆਪਾਂ ਨੂੰ ਇਹ ਉਮੀਦ ਹੈਗੀ ਹੈ ਵੀ ਜ਼ਰੂਰ ਕੋਈ ਨਾ ਕੋਈ ਕਦੇ ਨਾ ਕਦੇ, ਦੇਰ ਸਵੇਰ ਸਹੀ, ਕਦੇ ਤਾਂ ਦੇਰ ਆਏ ਦਰੁਸਤ ਆਏ ਵਾਲੀ ਗੱਲ ਤੇ ਖੜ੍ਹੇ ਹਾਂ ਵੀ ਕਦੇ ਤਾਂ ਹੋਏਗਾ, ਹੈ ਨਾ। ਕਿਉਂਕਿ ਪਰਮਾਤਮਾ ਦੇ ਘਰ ਦੇਰ ਤਾਂ ਹੈ, ਹਨੇਰ ਤਾਂ ਨਹੀਂ ਹੈ। ਇੱਕ ਦੁਨਿਆਵੀ ਅਦਾਲਤਾਂ ਤੋਂ ਇਲਾਵਾ ਆਪਾਂ ਆਪਣੇ ਦੀਨ ਧਰਮ ਜਿਸ ਨੂੰ ਵੀ ਮੰਨਦੇ ਹਾਂ, ਉੱਥੇ ਵੀ ਆਪਣੀ ਆਸਥਾ ਹੁੰਦੀ ਹੈ, ਉਹਤੇ ਵੀ ਉਮੀਦ ਰਹਿੰਦੀ ਹੈ ਵੀ ਕਿਸੇ ਦੇ ਮਨ ਦੇ ਵਿੱਚ ਤਾਂ ਪਰਮਾਤਮਾ ਵਾਸਾ ਕਰੂਗਾ ਤੇ ਆਪਣਾ ਬੱਚੇ ਨੂੰ ਇਨਸਾਫ ਮਿਲੂਗਾ।
ਨਿੱਤ ਦੇ ਨਵੇਂ ਬੰਦੇ ਫੜੇ ਜਾਂਦੇ ਆ। ਪਿਛਲੇ ਦਿਨੀਂ ਵੀ ਏਜੀਟੀਐਫ ਨੇ ਦੋ ਜਿਹੜੇ ਫੜੇ ਨੇ ਜੀ ਬੰਦੇ, ਮਨਦੀਪ ਤੇ ਜਤਿੰਦਰ ਜੀ।
ਮਤਲਬ ਕਾਹਦੇ ਬੇਟਾ?
ਸਿੱਧੂ ਦੇ ਕੇਸ ਦੇ ਵਿੱਚ ਦੋ ਦੀ ਹੋਰ ਜਿਹੜੀ ਗ੍ਰਿਫਤਾਰੀ ਹੋਈ ਹੈ ਜੀ, ਏਜੀਟੀਐਫ ਨੇ ਫੜੇ ਨੇ।
ਬੇਟਾ, ਮੈਂ ਆਪ ਹੁਣ ਖੁਲਾਸੇ ਹੁੰਦੇ ਨੇ, ਪਤਾ ਨਹੀਂ ਉਸ ਤੋਂ ਬਾਅਦ ਹੁਣ ਵੀ ਦੋ ਫੜੇ ਨੇ, ਹੁਣ ਵੀ ਕੁਛ ਨਵੀਆਂ ਗੱਲਾਂ ਜਿਹੀਆਂ ਸਾਹਮਣੇ ਆਈਆਂ ਨੇ, ਪਰੰਤੂ ਹੁਣ ਇਹ ਸੋਸ਼ਲ ਮੀਡੀਆ ਦਾ ਹੈ, ਜਦ ਤੱਕ ਕੋਈ ਪੁਖਤਾ ਤੌਰ ਤੇ ਆਪਾਂ ਨੂੰ ਕੋਈ ਇਸ ਗੱਲ ਦੀ ਜਾਣਕਾਰੀ ਮਿਲੂਗੀ ਜਾਂ ਆਫੀਸ਼ੀਅਲੀ ਮੇਰੇ ਆਪਣੇ ਲਾਇਰ ਦੇ ਥਰੂ ਆਊਗੀ, ਫਿਰ ਆਪਾਂ ਇਹ ਤੇ ਵੀ ਕੋਈ ਨਾ ਕੁਛ ਬੋਲਾਂਗੇ।
ਸਿਕਿਉਰਿਟੀ ਨੂੰ ਲੈ ਕੇ ਕੀ ਕਹੋਗੇ? ਤਾਂ ਸਿੱਧੂ ਦੀ ਸਿਕਿਉਰਿਟੀ ਜਿਹੜੀ ਘਟਾ ਕੇ ਜਨਤਕ ਕੀਤੀ ਗਈ ਸੀ, ਤਾਂ ਹੁਣ ਦੇਖਿਆ ਗਿਆ ਗਾ ਕਿ ਸਿਕਿਉਰਿਟੀ ਆਮ ਲੋਕਾਂ ਨੂੰ ਦਿੱਤੀ ਜਾ ਰਹੀ ਹੈਗੀ ਬਹੁਤ ਜ਼ਿਆਦਾ। ਜਿਹੜੀ ਸਿਕਿਉਰਿਟੀ ਮਾਨਸਾ 'ਚ ਵੀ 250-300 ਦੇ ਕਰੀਬ ਜਿਹੜੀ ਆਮ ਲੋਕਾਂ ਨੂੰ ਦੇ ਰੱਖੀ ਹੈਗੀ ਜਿਵੇਂ ਕੋਈ।
ਰਾਜੇ, ਇਸ ਦੇ ਬਾਰੇ ਤਾਂ ਅਸੀਂ ਡੇ ਵਨ ਤੋਂ ਹੀ ਇਹ ਗੱਲ ਕਹਿੰਦੇ ਆ ਰਹੇ ਹਾਂ ਵੀ ਸਾਡੇ ਨਾਲ ਤਾਂ ਕੋਈ ਸਰਕਾਰ ਨੇ ਧਰੋਹ ਕਮਾਇਆ ਹੈ। ਸਿਕਿਉਰਿਟੀ ਵਾਪਸ ਲੈ ਵੀ ਲੈਂਦੇ, ਕੋਈ ਐਡੀ ਗੱਲ ਨਹੀਂ ਸੀ, ਪਰੰਤੂ ਜਿਸ ਤਰੀਕੇ ਨਾਲ ਲਈ ਗਈ, ਜਿਸ ਤਰੀਕੇ ਨਾਲ ਅਨਾਉਂਸ ਕੀਤੀ ਇਹਨਾਂ ਨੇ ਸਿਕਿਉਰਿਟੀ, ਉਹ ਬਹੁਤ ਹੀ ਨਿੰਦਣਯੋਗ ਹੈ। ਇਸ ਤਰ੍ਹਾਂ ਤਾਂ ਕੋਈ ਕਿਸੇ ਦੂਸਰੇ ਮੁਲਕ ਦੇ ਨਾਗਰਿਕ ਨਾਲ ਵੀ ਨਹੀਂ ਕਰਦਾ, ਜਿਸ ਤਰ੍ਹਾਂ ਅਸੀਂ ਇਸ ਮੁਲਕ ਦੇ ਇੱਜ਼ਤਦਾਰ ਸ਼ਹਿਰੀ ਸੀ, ਟੈਕਸ ਪੇਅਰ ਸੀ, ਪਰ ਜੋ ਵਿਵਹਾਰ ਸਾਡੇ ਨਾਲ ਕੀਤਾ ਗਿਆ, ਮੇਰੇ ਖਿਆਲ ਉਹ ਤਾਂ ਅਤੀ ਨਿੰਦਣਯੋਗ ਹੈ।
ਕਿਵੇਂ ਦੇਖਦੇ ਹੋਗੇ, ਉਸ ਸਮੇਂ ਸਿਕਿਉਰਿਟੀ ਵਾਪਸ ਲੈਣੀ ਸੀ ਤੇ ਹੁਣ ਜਿਹੜੇ ਲੋਕਾਂ ਨੂੰ ਦਿੱਤੀ ਜਾ ਰਹੀ ਆ, ਕੀ ਦੇਖਦੇ ਹੋ, ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਹੋਈ ਸੀ?
ਦੇਖੋ ਬੇਟਾ, ਜੋ ਸਰਕਾਰਾਂ ਦਾ ਇੱਕੋ ਹੀ ਸਿਧਾਂਤ ਹੈ ਚੱਲਣ ਦਾ, ਸੱਤਾ ਨੂੰ ਪ੍ਰਾਪਤ ਕਰਨਾ, ਜਦੋਂ ਸੱਤਾ ਪ੍ਰਾਪਤ ਕਰ ਲਈ ਫਿਰ ਅਗਲੀ ਸੱਤਾ ਦਾ ਪ੍ਰਬੰਧ ਕਰਨਾ। ਉਹਦੇ ਤਹਿਤ ਉਹਨਾਂ ਨੂੰ ਜਿੱਥੇ ਕਿਤੇ ਵੀ ਕੁਝ ਲੱਗਦਾ ਹੈ, ਉਹਨਾਂ ਨੂੰ ਸਿਕਿਉਰਿਟੀ ਦਿੰਦੇ ਹੈ। ਅਦਰਵਾਈਜ਼ ਨਾਗਰਿਕਾਂ ਪ੍ਰਤੀ ਇਹਨਾਂ ਦੀ ਕੋਈ ਜ਼ਿੰਮੇਵਾਰੀ ਬਹੁਤੀ ਨਹੀਂ ਹੈ। ਤੇ ਸਾਡੇ ਹੱਕ 'ਚ ਤੁਸੀਂ ਵੇਖ ਹੀ ਲਓ ਵੀ ਅਸੀਂ ਇੱਕ ਸਰਕਾਰ ਦੇ ਕਮਾਊ ਪੁੱਤ ਸੀ ਤੇ ਜਿਹੜਾ ਵਤੀਰਾ ਸਾਡੇ ਨਾਲ ਗੌਰਮੈਂਟ ਨੇ ਕੀਤਾ ਹੈ, ਤੁਹਾਡੇ ਸਾਰਿਆਂ ਦੇ ਸਾਹਮਣੇ ਜੱਗ ਜ਼ਾਹਰ ਹੈ ਸਾਰੀ ਗੱਲ।
ਅੱਜ ਤੁਹਾਨੂੰ ਐਪਲੀਕੇਸ਼ਨ ਜਿਹੜੀ ਮੂਵ ਕਰਨੀ ਪਈ ਹੈ, ਕੀ ਕਾਰਨ ਵੀ ਪੁਲਿਸ ਨੇ ਜਾਂ ਸਰਕਾਰ ਨੇ ਕੋਈ ਕੀਤਾ ਨਹੀਂ ਤਾਂ ਅਦਾਲਤ ਦਾ ਦਰਵਾਜ਼ਾ ਖੜਕਾਇਆ ਜੀ?
ਰਾਜੇ, ਹੁਣ ਅਸੀਂ ਪਿਛਲੇ 23/9/2023 ਦੀ ਗੱਲ ਹੈ, 18/9/2023 ਦੀ ਗੱਲ ਹੈ, ਉਸ ਤੋਂ ਆਪਣੇ ਮਾਨਯੋਗ ਐਸਐਸਪੀ ਸਾਹਿਬ ਨੂੰ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ ਵੀ ਲਾਰੈਂਸ ਬਿਸ਼ਨੋਈ ਦੀ ਜਿਹੜੀ ਵੀਡੀਓ ਹੈ ਉਹ ਚੈਨਲ ਦੇ ਉੱਤੇ ਚੱਲ ਗਈ ਹੈ, ਕਾਫੀ ਮਿਲੀਅਨ ਚੱਲ ਗਈ ਹੈ, 10-12 ਮਿਲੀਅਨ ਚੱਲ ਗਈ ਹੈ। ਤਾਂ ਉਹ ਚੀਜ਼ਾਂ ਨੂੰ ਸਾਰੀਆਂ ਨੂੰ ਐਵੀਡੈਂਸ ਦੇ ਤੌਰ 'ਤੇ ਕੋਰਟ ਦੇ ਵਿੱਚ ਰਿਕਾਰਡ 'ਤੇ ਲਿਆ ਜਾਵੇ, ਕਿਉਂਕਿ ਉਹ ਬੰਦਾ ਅਨਾਉਂਸ ਕਹਿ ਰਿਹਾ, ਉਹ ਕਿਸੇ ਦੇ ਕੋਈ ਡਰ ਡਰਾ ਕੇ ਜਾਂ ਕੋਈ ਇੱਦਾਂ ਨਹੀਂ, ਉਹ ਇੱਕ ਚੈਨਲ 'ਤੇ ਬੈਠ ਕੇ ਅਨਾਉਂਸਮੈਂਟ ਕਰ ਰਿਹਾ ਇਸ ਗੱਲ ਦੀ ਵੀ ਹਾਂ ਅਸੀਂ ਸਿੱਧੂ ਨੂੰ ਮਾਰਿਆ। ਔਰ ਉਹੀ ਵਿਅਕਤੀ ਹੁਣ ਕੇਸ 'ਚੋਂ ਡਿਸਚਾਰਜ ਕਰਨ ਦੀ ਐਪਲੀਕੇਸ਼ਨ ਲਾ ਰਿਹਾ ਹੈ ਨਾ। ਸਾਨੂੰ ਇਹ ਚੀਜ਼ ਸਾਬਤ ਕਰਨ ਲਈ ਐਵੀਡੈਂਸ ਦੀ ਤਾਂ ਲੋੜ ਪੈਂਦੀ ਹੈ। ਉਹੋ ਜਿਹੇ ਐਵੀਡੈਂਸ ਦੇ ਅਸੀਂ ਆਪਣੀ ਸਿੱਟ ਤੋਂ ਐਕਸਪੈਕਟ ਕਰਦੇ ਸੀਗੇ ਵੀ ਸਾਨੂੰ ਮਿਲਣੇ ਚਾਹੀਦੇ ਆ, ਪਰੰਤੂ ਹਾਲੇ ਤੱਕ ਨਹੀਂ ਮਿਲੇ।
ਠੀਕ ਹੈ ਜੀ, ਧੰਨਵਾਦ।